ਕੇਜਰੀਵਾਲ ਸਾਹਿਬ ਦੀ ਬੇਟੀ ਦਾ ਮੈਰਿਜ ਫੰਕਸ਼ਨ ਚੱਲ ਰਿਹਾ। ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ, ਉਦੋਂ ਇਹ ਮੈਰਿਜ ਫੰਕਸ਼ਨ ਜਿਹੜਾ ਹੈਗਾ ਪੰਜਾਬ ਦੇ ਸੀਐਮ ਦੀ ਅਫੀਸ਼ੀਅਲੀ ਰਿਹਾਇਸ਼ ਜਿਹੜੀ ਦਿੱਲੀ ਦੇ ਵਿੱਚ ਹੁੰਦੀ ਹੈ, ਜਿਹਨੂੰ ਕਪੂਰਥਲਾ ਹਾਊਸ ਕਹਿੰਦੇ ਆ, ਉੱਥੇ ਇਹ ਚੱਲ ਰਿਹਾ। ਸਾਡੇ ਚੈਨਲ ਵੱਲੋਂ, ਸਾਡੀ ਟੀਮ ਵੱਲੋਂ ਉਹਨਾਂ ਨੂੰ ਵਧਾਈ ਹੈ, ਪਰ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਦੇ ਸੀਐਮ ਦੀ ਰਿਹਾਇਸ਼ ਤੇ ਇਹ ਨਿੱਜੀ ਫੰਕਸ਼ਨ ਕਿਉਂ? ਕੀ ਇਹ ਸਿਰਫ ਰਿਹਾਇਸ਼ ਹੀ ਵਰਤੀ ਗਈ ਹੈ ਜਾਂ ਪੰਜਾਬ ਦਾ ਪੈਸਾ ਜਾਂ ਪੰਜਾਬ ਦੇ ਹੋਰ ਰਿਸੋਰਸਸ ਵੀ ਵਰਤੇ ਗਏ ਆ? ਇਸ ਤੋਂ ਪਹਿਲਾਂ ਰਾਘਵ ਚੱਢਾ ਦੀ ਮੈਰਿਜ ਦਾ ਬੜਾ ਰੌਲਾ ਪਿਆ ਸੀ, ਆਪਾਂ ਦੇਖਿਆ ਸੀਗਾ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਦਾ ਇੱਕ ਸ਼ਾਨਦਾਰ, ਇੱਕ ਬਹੁਤ ਹੀ ਵਧੀਆ, ਇੱਕ ਵਾਰ ਫਿਰ ਯੂ ਟਰਨ ਆਇਆ। ਆਪਾਂ ਵਾਰ-ਵਾਰ ਗੱਲ ਕਰਕੇ ਹਟੇ ਹਾਂ ਕਿ ਵਰਲਡ ਰਿਕਾਰਡ ਉਹਨਾਂ ਨੇ ਯੂ ਟਰਨ ਦਾ ਬਣਾਇਆ। ਅਸੀਂ ਇੱਕ ਸਵੇਰੇ ਖਬਰ ਕੀਤੀ ਸੀ, ਇੱਕ ਹੋਰ ਯੂ ਟਰਨ ਆਇਆ, ਕਿਹੜਾ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਦਿੱਲੀਓਂ ਲਾਏ ਪੰਜਾਬ ਦੇ ਵਿੱਚ ਵਾਈਸ ਚਾਂਸਲਰ, ਕੇਜਰੀਵਾਲ ਦੇ ਨਜ਼ਦੀਕੀ ਸਾਥੀ ਇੱਥੇ ਵਾਈਸ ਚਾਂਸਲਰ ਲਾ ਕੇ ਕੀ ਕੀ ਗੁਲ ਖਿਲਾ ਰਹੇ ਆ, ਉਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਹੈਗੀ ਆ, ਮੈਡੀਕਲ ਯੂਨੀਵਰਸਿਟੀ ਫਰੀਦਕੋਟ ਦੇ ਵਿੱਚ, ਉੱਥੋਂ ਦਾ ਮਾਮਲਾ ਜਿਹੜਾ ਨਵਾਂ ਸਾਹਮਣੇ ਆਇਆ, ਇਸ ਤੇ ਬਹੁਤ ਅਹਿਮ ਜਿਹੜੀ ਗੱਲ ਕਰਨੀ ਆ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਕੱਲ੍ਹ ਵਾਂਗ ਜੁੜੇ ਆ। ਸਭ ਤੋਂ ਪਹਿਲਾਂ ਸਵਾਗਤ ਕਰੂੰ ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਜਦੋਂ ਚਲੋ ਤੁਸੀਂ ਨਾਲ ਹੁੰਦੇ ਹੋ ਹੌਸਲਾ ਹੋਰ ਵੀ ਵੱਧ ਜਾਂਦਾ ਸਰਕਾਰ ਖਿਲਾਫ ਠੋਕ ਕੇ ਗੱਲ ਕਰਨ ਦਾ।
ਹਾਂਜੀ, ਸਰਕਾਰ ਆਪਣੀ ਹੀ ਹੈ,
ਤੇ ਅੱਜ ਖਬਰ ਵੀ ਜਿਹੜੀ ਆ ਉਹ ਵੱਡੀ। ਹਾਂਜੀ
ਸਰਕਾਰ ਆਪਣੀ ਹੋਈ ਹੈ, ਮੈਂ ਕਿਹਾ ਐਸੀ ਕਿਹੜੀ ਗੱਲ ਹੈ, ਆਪਣਿਆਂ ਨੂੰ ਹੀ ਗਾਲਾਂ ਕੱਢੀਆਂ ਜਾਂਦੀਆਂ।
ਜੀ ਬਿਲਕੁਲ। ਚਲੋ ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ। ਖਬਰ ਖੁਸ਼ੀ ਵਾਲੀ ਵੀ ਆ। ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ ਔਰ ਕੇਜਰੀਵਾਲ ਸਾਹਿਬ ਦੀ ਜਿਹੜੀ ਉਹ ਬੇਟੀ ਦੀ ਮੈਰਿਜ ਹੈ, ਮੈਰਿਜ ਫੰਕਸ਼ਨ ਚੱਲ ਰਿਹਾ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਔਰ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਔਰ ਇਹ ਤਸਵੀਰਾਂ ਜਿਹੜੀਆਂ ਕੁਝ ਫੰਕਸ਼ਨ ਦੀਆਂ ਨੇ, ਆ ਜਿਹੜੇ ਇਹ ਤਸਵੀਰਾਂ ਬਾਹਰ ਆ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਹੈਗੀਆਂ ਨੇ ਪੰਜਾਬ ਦੇ ਕਪੂਰਥਲਾ ਹਾਊਸ, ਜਿਹੜੇ ਪੰਜਾਬ ਦੇ ਸੀਐਮ ਦੀ ਅਫੀਸ਼ੀਅਲੀ ਰਿਹਾਇਸ਼ ਹੁੰਦੀ ਹੈ। ਇੱਕ ਵਾਰ ਫਿਰ ਅਸੀਂ ਆਪਣੇ ਚੈਨਲ ਵੱਲੋਂ ਉਹਨਾਂ ਨੂੰ ਵਧਾਈ ਜ਼ਰੂਰ ਦਿੰਦੇ ਹਾਂ, ਪਰ ਨਾਲ ਹੀ ਨਾਲ ਸਵਾਲ ਚੁੱਕਣਾ ਵੀ ਸਾਡਾ ਭੱਟੀ ਸਾਹਿਬ ਫਰਜ਼ ਹੈ, ਤੇ ਇਸ ਕਰਕੇ ਸਵਾਲ ਚੁੱਕਣਾ ਵੀ ਸਾਡੇ ਲਈ ਲਾਜ਼ਮੀ ਹੈ। ਔਰ ਸਵਾਲ ਇਹ ਹੈ ਕਿ ਠੀਕ ਹੈ, ਮੈਰਿਜ ਹੋਈ ਹੈ ਕੇਜਰੀਵਾਲ ਸਾਹਿਬ ਦੀ ਬੇਟੀ ਦੀ, ਸਾਡੇ ਵੱਲੋਂ ਵਧਾਈ ਹੈ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਪਰ ਇਹ ਮੈਰਿਜ ਫੰਕਸ਼ਨ ਪੰਜਾਬ ਦੇ ਮੁੱਖ ਮੰਤਰੀ ਦੀ ਨਿੱਜੀ ਰਿਹਾਇਸ਼, ਜਿਹੜੀ ਕਿ ਸਰਕਾਰੀ ਰਿਹਾਇਸ਼ ਹੁੰਦੀ ਹੈ, ਮਤਲਬ ਨਿੱਜੀ ਮਤਲਬ ਜਿਹੜੀ ਉਹਨਾਂ ਦੀ ਆਪਣੀ ਰਿਹਾਇਸ਼ ਹੁੰਦੀ ਹੈ ਮੁੱਖ ਮੰਤਰੀ ਦੀ ਸਰਕਾਰੀ, ਔਰ ਉਸ ਰਿਹਾਇਸ਼ ਦੇ ਉੱਪਰ ਇਹ ਫੰਕਸ਼ਨ ਕੀਤਾ ਜਾਣਾ, ਉਹਦੇ ਤੇ ਸਵਾਲ ਖੜੇ ਹੋ ਰਹੇ ਆ। ਔਰ ਇਸ ਤੋਂ ਪਹਿਲਾਂ ਰਾਘਵ ਚੱਢੇ ਨੇ ਵੀ ਇੱਥੇ ਕੁਝ ਫੰਕਸ਼ਨ ਜਿਹੜੇ ਉਹ ਕੀਤੇ ਸੀ, ਉਹ ਤੇ ਵੀ ਸਵਾਲ ਖੜੇ ਹੋਏ ਸੀ। ਪੰਜਾਬ ਪੁਲਿਸ ਉੱਤੇ ਲਾਈ ਗਈ, ਚਲੋ ਲੱਗਣੀ ਆ, ਮੁੱਖ ਮੰਤਰੀ ਦੀ ਰਿਹਾਇਸ਼ ਆ ਪੰਜਾਬ ਦੇ ਦੀ। ਔਰ ਸਵਾਲ ਇਹ ਉੱਠਦਾ ਹੈ ਕਿ ਸਿਰਫ ਇਹ ਜਗ੍ਹਾ ਵਰਤੀ ਤਾਂ ਗਈ ਹੈ, ਉਹਦੇ ਖਰਚੇ ਜਿਹੜੇ ਆ ਉਹ ਪੰਜਾਬ ਦੇ ਲੋਕਾਂ ਦੇ ਸਿਰ ਪੈਣੇ ਆ, ਉਹਦਾ ਜਿਹੜਾ ਖਰਚਾ ਜਿਹੜਾ ਕਿ ਉਹ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਕੀਤਾ ਗਿਆ। ਔਰ ਇਹਦੇ ਕਰਕੇ ਜਿਹੜੇ ਸਵਾਲ ਉੱਠ ਰਹੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਪਰ, ਸਰਕਾਰੀ ਰਿਹਾਇਸ਼ ਦੇ ਉੱਪਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੀ ਬੇਟੀ ਦੀ ਮੈਰਿਜ ਕਿਉਂ? ਇਹਦੇ ਤੇ ਸਵਾਲ ਜਿਹੜੇ ਉੱਠ ਰਹੇ ਆ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਇਦਾਂ ਹੋਣਾ ਚਾਹੀਦਾ ਸੀ ਜਾਂ ਫਿਰ ਕੀ ਲੱਗਦਾ ਕਿ ਇੱਥੇ ਨਿੱਜੀ ਪੈਸੇ ਵਰਤੇ ਗਏ ਹੋਣੇ ਆ, ਤਾਂ ਜਾਂ ਫਿਰ ਜੇ ਨਿੱਜੀ ਵਰਤੇ ਗਏ ਹੋਣੇ ਆ ਤਾਂ ਫਿਰ ਇੱਥੇ ਹੀ ਕਪੂਰਥਲਾ ਹਾਊਸ 'ਚ ਉਹਨਾਂ ਨੇ ਵਿਆਹ ਕਿਉਂ ਕਰਨਾ ਸੀਗਾ ਔਰ ਵੱਡੇ ਕਿਸੇ ਮੈਰਿਜ ਪੈਲੇਸ ਦੇ ਵਿੱਚ ਵੀ ਕੀਤਾ ਜਾ ਸਕਦਾ ਸੀ। ਪਰ ਕਿਵੇਂ ਦੇਖਦੇ ਹੋ ਕਿ ਇੱਥੇ ਤਾਂ ਕੀਤਾ ਗਿਆ ਕਿ ਭਾਈ ਪੰਜਾਬ ਦੇ ਮਾਲ ਤੇ ਜਿਹੜਾ ਉਹ ਕਹਿੰਦੇ ਹੁੰਦੇ ਆ ਕਿ ਪੰਜਾਬ ਬਗਾਨੇ ਮਾਲ ਤੇ ਜਿਹੜਾ ਉਹ ਐਸ਼ ਕਰਨੀ ਹੈ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਦੇਖੋ ਸੁਖਵਿੰਦਰ ਜੀ, ਇੱਕ ਤਾਂ ਚਲੋ ਸ਼ੁਭ ਘੜੀ ਹੈ, ਉਹਨਾਂ ਦੀ ਬੇਟੀ ਦੀ ਮੈਰਿਜ ਹੈ, ਚਲੋ ਆਪਾਂ ਤਾਂ ਆਸ਼ੀਰਵਾਦ ਹੀ ਦਈਏ। ਪੰਜਾਬ ਜਿਵੇਂ ਕਹਿੰਦੇ ਹੁੰਦੇ ਨੇ ਵੀ ਦੁੱਧੀਂ ਪੁੱਤੀਂ ਜਿਉਵੇਂ ਬੁੱਢ ਸੁਹਾਗਣ ਹੋਵੇ, ਮਤਲਬ ਇਹ ਚਲੋ ਪਬਲਿਕ ਲਾਈਫ ਦੇ ਵਿੱਚ ਕੁਛ ਚੀਜ਼ਾਂ ਪ੍ਰੋਪਰਾਈਟੀ ਦੀਆਂ ਹੁੰਦੀਆਂ ਨੇ ਜਿਹਦੇ ਉੱਪਰ ਲੋਕ ਸਵਾਲ ਖੜ੍ਹੇ ਕਰਨਗੇ ਵੀ, ਆਉਣ ਵਾਲੇ ਦਿਨਾਂ 'ਚ ਹੁੰਦੇ ਵੀ ਨੇ। ਪਰ ਚਲੋ ਉਹਨਾਂ ਨੇ ਕਰ ਲਿਆ, ਸ਼ੁਭ ਘੜੀ ਹੈ, ਇਹਦੇ 'ਚ ਕੋਈ ਮਾੜੀ ਗੱਲ ਕਹਿਣੀ ਚੰਗੀ ਨਹੀਂ ਲੱਗਦੀ ਆਪਣੇ ਆਪ ਦੇ ਵਿੱਚ ਹੀ। ਦੂਜੀ ਚੀਜ਼ ਇਹ ਹੈ ਕਿ Aam Aadmi Party ਦੇ ਉੱਪਰ ਜ਼ਿਆਦਾ ਸਵਾਲ ਤਾਂ ਉੱਠਦੇ ਨੇ ਅਸਲ 'ਚ ਆਮ ਲੋਕਾਂ ਦੇ ਮਨਾਂ ਦੇ ਵਿੱਚ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਆਸਾਂ ਵਧਾਤੀਆਂ ਸੀ। ਔਰ ਜਿਹੜਾ ਇਸ ਤਰ੍ਹਾਂ ਦਾ ਕੰਮ ਪਹਿਲੇ ਲੋਕ ਕਰਦੇ ਹੁੰਦੇ ਸੀ, ਰਜਵਾੜੇ ਜਾਂ ਪੋਲੀਟੀਸ਼ਨ, ਉਹ ਬੇਦਰੇਕੀ ਨਾਲ ਸਰਕਾਰੀ ਮਸ਼ੀਨਰੀ ਨੂੰ ਯੂਜ਼ ਕਰਦੇ ਸੀ। ਇਹ ਇਸੇ ਵਾਅਦੇ ਨਾਲ ਆਏ ਸੀ ਵੀ ਅਸੀਂ ਇੱਦਾਂ ਦਾ ਨਹੀਂ ਹੋਣ ਦਿਆ ਕਰਾਂਗੇ, ਘੱਟੋ ਘੱਟ ਵੀ ਜਿਹੜਾ ਸਰਕਾਰ ਦਾ ਜਾਂ ਲੋਕਾਂ ਦੀ ਜਿਹੜੀ ਪ੍ਰੋਪਰਟੀ ਹੈ ਉਹਦਾ ਮਤਲਬ ਬੜਾ ਧਿਆਨ ਰੱਖਿਆ ਜਾਊ, ਚਾਹੇ ਉਹ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਸੀ, ਚਾਹੇ ਉਹ ਸਰਕਾਰੀ ਸਾਧਨਾਂ ਦੇ ਮਾਮਲੇ ਦੇ ਵਿੱਚ ਸੀ ਗੱਲ। ਉਹ ਜਿੰਨੇ ਡੰਕੇ ਦੇ ਨਾਲ ਇਹਨਾਂ ਨੇ ਕਿਹਾ ਸੀ, ਇਸ ਕਰਕੇ ਆਮ ਬੰਦੇ ਦੇ ਮਨ 'ਚ ਫਿਰ ਉਹ ਸਵਾਲ ਉੱਠਦਾ ਹੈ, ਰੰਜਿਸ਼ ਵੀ ਹੁੰਦੀ ਹੈ, ਕਿਉਂਕਿ ਵਾਅਦੇ ਬਹੁਤ ਵੱਡੇ ਸੀ, ਹਰਿਸ਼ਚੰਦਰ ਬਣਨ ਦੇ ਵਾਅਦੇ ਸੀਗੇ, ਨਿਕਲੇ ਬਿਲਕੁਲ ਕੁਛ ਹੋਰ। ਉਹਦੇ ਕਰਕੇ ਫਿਰ ਜਿਹੜੀਆਂ ਆਮ ਗੱਲਾਂ ਵੀ ਨੇ, ਹਾਲਾਂਕਿ ਚਲੋ ਮੈਂ ਕਹਿੰਦਾ ਵੀ ਇਹ CM ਨੇ ਪੰਜਾਬ ਦੇ, ਇਹਨਾਂ ਦੇ ਉਹ ਮਤਲਬ ਚੀਫ ਨੇ ਜਾਂ ਉਹਨਾਂ ਦੇ ਗੋਡੀਂ ਹੱਥ ਲਾਉਂਦੇ ਨੇ, ਉਹਨਾਂ ਦੀ ਬੇਟੀ ਦਾ ਵਿਆਹ ਹੈ, ਬੇਟੀ ਦੇ ਵਿਆਹ 'ਚ ਲਗਭਗ ਦੂਜੇ ਪਿੰਡਾਂ ਵਾਲੇ ਵੀ ਦੁੱਧ ਦੇ ਜਾਂਦੇ ਹੁੰਦੇ ਸੀ, ਪੰਜਾਬ 'ਚ ਤਾਂ ਰਿਵਾਜ਼ ਹੈਗਾ। ਮਤਲਬ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ ਆਪਣੇ ਆਪ ਦੇ ਵਿੱਚ, ਪਰ ਕਿਉਂਕਿ ਇਹ ਵਾਅਦਾ ਹੋਰ ਕਰਕੇ ਆਏ ਸੀਗੇ, ਮਤਲਬ ਇਸ ਕਰਕੇ ਆਮ ਬੰਦਾ ਜਿਹੜਾ ਉਹ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਕੁਛ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੀਆਂ ਖੇਡਾਂ ਖੇਡੀਆਂ, ਕਿਸਾਨਾਂ ਨੂੰ ਸੱਦ ਕੇ ਗੱਲਬਾਤ ਲਈ ਕੁੱਟਤਾ, ਟਰਾਲੀਆਂ, ਮਤਲਬ ਪਿੰਡ ਪਿੰਡ ਜਿਹੜੀ ਹੁਣ ਦੁਰਗਤੀ ਹੋ ਰਹੀ ਹੈ ਨਾ, ਉਹ 'ਚ ਲੋਕਾਂ ਨੂੰ ਜਿਹੜੀ ਇਹਨਾਂ ਦੀ ਮਾਮੂਲੀ ਗੱਲ ਹੈ ਉਹ ਵੀ ਬਹੁਤ ਭੈੜੀ ਲੱਗਦੀ ਹੈ। ਪਰ ਇਹ ਪਤਾ ਨਹੀਂ ਕਿਉਂ ਸੈਂਸਿਟਿਵ ਕਿਉਂ ਨਹੀਂ ਹਨ, ਮੈਨੂੰ ਸਮਝ ਨਹੀਂ ਆਉਂਦੀ ਗੱਲ। ਇੰਨੇ ਇਮੇਜ ਕੌਨਸ਼ੀਅਸ ਨੇ, ਇੰਨਾ ਖਰਚਾ ਕਰਦੇ ਨੇ ਮੀਡੀਆ ਦੇ ਉੱਪਰ, ਫੋਟੋਆਂ 'ਤੇ ਇੰਨਾ ਕਰਦੇ ਨੇ, ਮਤਲਬ ਇਹਨਾਂ ਨੂੰ ਇੰਨੀ ਗੱਲ ਨਹੀਂ ਸਮਝ ਆਉਂਦੀ ਕਿ ਤੁਸੀਂ ਜਿੰਨਾ ਵੱਡਾ ਇੱਕ ਡ੍ਰੀਮ ਦਿਖਾਏ ਸੀ, ਜਿੰਨਾ ਕਰਕੇ ਆਏ ਸੀ, ਭਾਈ ਉਹਦੇ ਉਲਟ ਤਾਂ ਨਾ ਕਰੋ ਘੱਟੋ ਘੱਟ। ਔਰ ਦੂਜੀ ਚੀਜ਼ ਇੱਕ ਇਹ ਹੈ ਕਿ ਪਾਰਟੀ ਕਿਉਂਕਿ ਯੰਗ ਬੰਦਿਆਂ ਦੀ ਹੈ, ਆਪਾਂ ਨੂੰ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਧਿਆਨ ਰੱਖਣਾ ਚਾਹੀਦਾ ਹੈ ਕਿ ਅਜੇ ਇਹਨਾਂ ਦੇ ਪਹਿਲੀ ਗੱਲ ਅੱਧਿਆਂ ਦੇ ਤਾਂ ਆਪ ਹੀ ਵਿਆਹ ਨਹੀਂ ਹੋਏ ਹੋਏ ਜਾਂ ਬੱਚੇ ਵੀ ਛੋਟੇ ਨੇ ਅਸਲ ਦੇ ਵਿੱਚ, ਇਸ ਕਰਕੇ ਇਹਨਾਂ ਦੀਆਂ ਇਹੋ ਜਿਹੀਆਂ ਲੋੜਾਂ ਵੀ ਹੈਗੀਆਂ।
ਬਿਲਕੁਲ।
ਪਹਿਲਾਂ ਮਤਲਬ 60 ਸਾਲ ਤੋਂ ਉੱਪਰ ਵਾਲੇ ਸਿਆਸਤਦਾਨ ਹੁੰਦੇ ਸੀ ਬੜੇ ਘਾਗ, ਉਹਨਾਂ ਦੇ ਨਿਆਣੇ ਨਿੱਕੇ ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਦਾ ਵੀ ਕਿੱਥੇ ਨੇ ਅਸਲ ਦੇ ਵਿੱਚ। ਸੋ ਇੱਥੇ ਇਹਨਾਂ ਦਾ ਇਹ ਹੈ ਕਿ ਉਹ ਜਿਵੇਂ ਕੁਚੱਜੇ ਹੁੰਦੇ ਨੇ ਨਾ ਥੋੜ੍ਹੇ ਜਿਹੇ, ਮਤਲਬ ਜਿਹੜਾ ਕਰਦੇ ਨੇ ਉਹ ਵੀ ਇਨਐਕਸਪੀਰੀਅੰਸ ਦੇ ਵਿੱਚੋਂ ਵੀ ਤੁਸੀਂ ਕਿਤੇ ਹੋਰ ਕਰ ਲਓ, ਐਡੇ ਐਡੇ ਵੱਡੇ ਤੁਹਾਡੇ ਕੋਲ ਮਤਲਬ ਰੀਅਲਟਰ ਬੈਠੇ ਨੇ ਈਡੀ ਦੇ ਹਜ਼ਾਰਾਂ ਕਰੋੜਾਂ ਵਾਲੇ, ਮਤਲਬ ਜਿਹੜਾ ਮਰਜ਼ੀ ਮੈਰਿਜ ਪੈਲਸ ਕਰਾ ਲੈਂਦੇ। ਏਡੀ ਕਪੂਰਥਲਾ ਹਾਊਸ ਕਿੱਡੀ ਕੁ ਗੱਲ ਸੀ ਕਰਨ ਦੀ, ਪੁਰਾਣੀ ਬਿਲਡਿੰਗ ਹੈ।
ਮੈਂ ਉਹੀ ਗੱਲ ਕਰਦਾ, ਜਦੋਂ ਚਰਨਜੀਤ ਸਿੰਘ ਚੰਨੀ ਦੇ ਬੇਟੇ ਦੀ ਮੈਰਿਜ ਦੀ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਇੱਕ ਵਾਰ ਆਪ ਬੋਲ ਰਹੇ ਸੀ, ਕਹਿੰਦੇ ਕਿ ਇੱਥੋਂ ਤੱਕ ਜਾਂਚ ਹੋਈ ਕਿ ਮੇਰੇ ਬੇਟੇ ਦੇ ਵਿਆਹ ਦੀਆਂ ਪਲੇਟਾਂ ਤੱਕ ਗਿਣੀਆਂ ਗਈਆਂ ਜਾਂ ਹੋਰ ਇਹੋ ਜਿਹੀਆਂ, ਚਲੋ ਉਹਨਾਂ ਨੇ ਗੱਲਾਂ ਬਾਤਾਂ ਦੱਸੀਆਂ ਸੀਗੀਆਂ।
ਹਾਂ
ਪਰ ਹੁਣ ਗੱਲ ਇਹ ਆ ਵੀ ਉਹ ਵੀ ਚਲੋ ਕਿਸੇ ਦਾ ਧੀ ਪੁੱਤ ਸੀਗਾ, ਚਲੋ ਫੇਰ ਅਸੀਂ ਉਹ ਤੇ ਸਵਾਲ ਨਹੀਂ ਚੱਕਦੇ ਕਿ ਬੇਟੀ ਦੀ ਮੈਰਿਜ ਤੇ ਸਵਾਲ ਫੇਰ ਨਹੀਂ ਚੱਕਦੇ, ਪਰ ਇਹਨਾਂ ਦੀ ਇੰਟੈਂਸ਼ਨ ਬਿਲਕੁਲ ਤੁਹਾਡੀ ਗੱਲ ਭੱਟੀ ਸਾਹਿਬ ਠੀਕ ਹੈ ਕਿ ਤੁਹਾਡੇ ਕੋਲੇ ਇੰਨੇ ਵੱਡੇ ਵੱਡੇ ਲੋਕ ਜਿਹੜੇ ਉਹ ਬੈਠੇ ਹੈ, ਕਿਤੇ ਵੀ ਕਰ ਸਕਦੇ ਸੀ ਫੰਕਸ਼ਨ।
ਹਾਂ।
ਇਹਦਾ ਮਤਲਬ ਜੇ ਇੱਥੇ ਫੰਕਸ਼ਨ ਕੀਤਾ ਤਾਂ ਕਿਤੇ ਨਾ ਕਿਤੇ ਨਿੱਜੀ ਪੈਸਾ ਤਾਂ ਇੱਥੇ ਬਚਾਉਣ ਦੇ ਲਈ ਹੀ ਕੀਤਾ ਹੋਣਾ, ਔਰ ਇਸੇ ਕਰਕੇ ਕੀਤਾ ਹੋਣਾ ਕਿ ਜਿਹੜਾ ਉਹ ਚਲੋ ਇਧਰੋਂ ਉਧਰੋਂ ਹੋ ਜਾਵੇ ਸਾਰਾ ਜਗਾੜਮੈਂਟ ਹਰੇਕ ਨੂੰ ਹੁੰਦਾ ਹੀ ਹੈ। ਤਾਂ ਫਿਰ ਇਸ ਕਰਕੇ ਜੇ ਇਹਦੀ ਘੋਖ ਪੜਤਾਲ ਹੁੰਦੀ ਹੈ ਤਾਂ ਭੱਟੀ ਸਾਹਿਬ, ਜਿਵੇਂ ਰਾਘਵ ਚੱਢੇ ਵਾਲੀ ਮੈਰਿਜ ਦਾ ਰੌਲਾ ਪਿਆ ਕਿ ਪੰਜਾਬ ਦਾ ਬੜਾ ਪੈਸਾ ਉਹਦੇ ਤੇ ਖਰਚਿਆ ਗਿਆ, ਤਾਂ ਕਿਤੇ ਨਾ ਕਿਤੇ ਇਹਦੇ ਵਿੱਚੋਂ ਵੀ ਬੜਾ ਕੁਝ ਨਿਕਲੂਗਾ।
ਦੇਖੋ, ਜਿਹੜੀ ਮਾੜੀ ਗੱਲ ਮੈਨੂੰ ਲੱਗ ਰਹੀ ਹੈ ਨਾ ਸੁਖਵਿੰਦਰ ਜੀ, ਉਹ ਇਹ ਹੈ ਕਿ ਚਲੋ ਕਈ ਵਾਰ ਬੰਦਾ ਨਾ ਤੁਹਾਡੇ ਉੱਪਰ ਮੋਢਿਆਂ ਤੇ ਬਹਿ ਜਾਂਦਾ ਆ ਕੇ, ਮਤਲਬ ਜਿਹੜੀ ਉਹਨੂੰ ਇੱਕ ਦਿਖਾਉਣਾ ਹੈ, ਜਿਹੜਾ ਉਹਦਾ ਦਿਖਾਵਾ ਕਰਨਾ ਹੈ ਨਾ ਕਿ ਪੰਜਾਬ ਨੂੰ ਤੁਸੀਂ ਲੁੱਟ ਤਾਂ ਰਹੇ ਹੋ, ਠੀਕ ਹੈ ਲੁੱਟੋ ਭਾਈ, ਤੁਹਾਨੂੰ ਚਲੋ ਇੰਨੇ ਲੋਕਾਂ ਨੇ MLA ਦਿੱਤੇ ਨੇ, ਮੌਕਾ ਦਿੱਤਾ ਹੈ। ਜਿਹੜਾ ਲੁੱਟ ਕੇ ਉੱਪਰ ਦੀ ਮਤਲਬ ਜਿਹੜੀ ਹਿੱਕ ਤੇ ਮੂੰਗ ਦਲਣ ਵਾਲਾ ਕੰਮ ਕਰਦੇ ਨੇ, ਉਹ ਮਾੜੀ ਹੈ ਅਸਲ ਦੇ ਵਿੱਚ ਗੱਲ ਕਿ ਹਰ ਚੀਜ਼ ਹੀ, ਚਾਹੇ ਉਹ ਮਤਲਬ ਵੈਭਵ ਕੁਮਾਰ ਨੂੰ ਸਿਕਿਉਰਿਟੀ ਦੇ, ਜ਼ੈਡ ਸਿਕਿਉਰਿਟੀ ਦੇਣ ਵਾਲੀ ਗੱਲ ਹੈ, ਮਤਲਬ ਇਹ ਜਿੰਨੀ ਦੇਰ ਪੂਰੀ ਐਨ ਬੰਦਿਆਂ ਨੂੰ ਚੋਭ ਪੂਰੀ ਮਾਰਨੀ ਚਾਹੁੰਦੇ ਨੇ ਅਸਲ ਦੇ ਵਿੱਚ। ਦੂਜੀ ਚੀਜ਼ ਇੱਕ ਇਹ ਹੈ ਕਿ ਉਹ ਪੰਜਾਬ 'ਚ ਅਖਾਣ ਹੈ, ਤੁਸੀਂ ਸੁਣਿਆ ਹੋਣਾ, ਆਪਾਂ ਕਿਸੇ ਦੀ ਜਾਤ ਤੇ ਨਹੀਂ ਕਮੈਂਟ ਕਰਦੇ, ਉਹ ਕਹਿੰਦੇ ਜੱਟ ਤੇ ਬਾਣੀਏ ਦਾ ਨਾ ਅਸਲ ਦੇ ਵਿੱਚ ਕਿਤੇ ਸਾਂਝੀ ਸਾਂਝ ਭਿਆਲੀ ਕਰ ਲਈ ਤੇ ਮੱਝ ਲੈ ਆਏ ਸੀ ਉਹ। ਜਦੋਂ ਮੱਝ ਲਿਆਂਦੀ ਤਾਂ ਉਹਨਾਂ ਨੇ ਆਪਸ ਵਿੱਚ ਵੰਡਿਆ ਵੀ ਫਿਰ ਕਿੱਦਾਂ ਕਰੀਏ ਇਹਨੂੰ। ਉਹ ਮਤਲਬ ਬਾਣੀਆ ਸਿਆਣਾ ਸੀ, ਜੱਟ ਕਮਲਾ ਸੀ। ਉਹ ਕਹਿੰਦਾ ਜੀ ਗੱਲ ਇਹ ਹੈ ਵੀ ਦੇਖੋ ਤੁਸੀਂ ਤਾਂ ਸਰਦਾਰ ਹੋ, ਤੁਸੀਂ ਤਾਂ ਅੱਗਾ ਤਾਂ ਤੁਹਾਡਾ ਹੋਊਗਾ, ਤੁਸੀਂ ਰੱਖੋ, ਪਿੱਛਾ ਮੈਨੂੰ ਦੇ ਦਿਓ, ਗੋਹਾ ਗਾਹਾ ਮੈਂ ਚੱਕੀ ਜਾਇਆ ਕਰੂੰਗਾ, ਕੋਈ ਗੱਲ ਨਹੀਂ। ਉਹ ਬਾਅਦ 'ਚ ਜੱਟ ਨੂੰ ਸਮਝ ਆਈ ਵੀ ਉਹ ਚਾਰਾ ਮੂਹਰਿਓਂ ਪਾਇਆ ਕਰੇ, ਉਹ ਖਿਲਾਉਣ ਤੇ ਉਹ ਹੋ ਗਿਆ, ਧਾਰ ਉਹ ਚੋ ਲਿਆ ਕਰੇ ਅਸਲ ਦੇ ਵਿੱਚ। ਸੋ ਉਹ ਫਿਰ ਸਿਆਣੇ ਬੰਦੇ ਕੋਲ ਗਿਆ,
ਗੋਹੇ ਦੀਆਂ ਪਾਥੀਆਂ ਵੀ ਵਿਕ ਜਾਂਦੀਆਂ ਤੇ ਦੁੱਧ ਦਾ ਚਲੋ ਵਿਕਣਾ ਵਿਕਣਾ।
ਉਹ ਬਾਣੀ ਉਹ ਜੱਟ ਤੇ ਬਾਣੀਏ ਦੀ ਅਸਲ ਦੇ ਵਿੱਚ ਜਿਹੜੀ ਕਹਿੰਦੇ ਨਾ ਵੀ ਸਾਂਝ ਭਿਆਲੀ ਇਦਾਂ ਦੀ ਹੋਈ ਹੁੰਦੀ ਹੈ ਅਸਲ ਦੇ ਵਿੱਚ। ਤੇ ਉਹ ਫਿਰ ਕਿਸੇ ਸਿਆਣੇ ਬੰਦੇ ਕੋਲ ਗਿਆ, ਉਹ ਕਹਿੰਦਾ ਜੀ ਮੈਂ ਕੀ ਕਰਾਂ ਵੀ ਮੈਂ ਤਾਂ ਹੁਣ ਮਤਲਬ ਇਸੇ ਕੰਮ ਤੇ ਹੀ ਲੱਗ ਗਿਆ, ਮੈਂ ਤਾਂ ਲਿਆ ਕੇ ਭਰੀਆਂ ਢੋ ਢੋ ਕੇ ਚਾਰਾ ਖਿਲਾਈ ਜਾਂਦਾ ਤੇ ਉਹ ਧਾਰ ਚੋ ਕੇ ਆਰਾਮ ਨਾਲ ਚੌੜਾ ਹੋਇਆ ਫਿਰਦਾ, ਦੁੱਧ ਪੀ ਲੈਂਦਾ। ਤੇ ਉਹ ਕਹਿੰਦਾ ਵੀ ਤੂੰ ਐਂ ਕਰਿਆ ਕਰ ਨਾ, ਜਦ ਧਾਰ ਕੱਢਣ ਲੱਗਦਾ ਤੂੰ ਮੂਹਰੇ ਸੋਟੀਆਂ ਮਾਰਨ ਦੀਆਂ ਸ਼ੁਰੂ ਕਰ ਦਿਆ ਕਰ ਮੂਹਰਲੇ ਆਪਣੇ ਵਾਲੇ ਪਾਸੇ ਤੇ। ਉਹ ਫੇਰ ਕਿਤੇ ਜਾ ਕੇ ਬਰਾਬਰ ਕੰਮ ਹੋਇਆ। ਉਹ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਮਾਨ ਸਾਹਿਬ ਨੂੰ ਇੱਦਾਂ ਹੀ ਕਰਨਾ ਪੈਣਾ, ਅਦਰਵਾਈਜ਼ ਜਿਹੜੀ ਇਹ ਸਾਂਝ ਭਿਆਲੀ ਹੈ ਜਾਂ ਜਿਹੜੀ ਉਹਨੂੰ ਵਿੜੀ ਕਹਿੰਦੇ ਨੇ ਪੰਜਾਬੀ 'ਚ ਲਫ਼ਜ਼, ਅਦਰਵਾਈਜ਼ ਇਹ ਮਤਲਬ ਪੰਜਾਬ ਨੂੰ ਮਹਿੰਗੀ ਪੈ ਰਹੀ ਹੈ। ਸਾਰਾ ਸਾਰਾ ਪੰਜਾਬ ਦਾ ਦੇਖੋ ਕਰਜ਼ਈ ਹੋ ਗਿਆ ਬਹੁਤ ਵੱਡਾ, ਔਰ ਬਹੁਤ ਵੱਡਾ ਕਰਜ਼ਾ ਚੜ੍ਹ ਰਿਹਾ ਹੋਰ। ਸਾਰੀਆਂ ਸਿਕਿਉਰਟੀਆਂ, ਸਾਰੇ ਫਜ਼ੂਲ ਖਰਚੇ, ਚਲੋ ਸ਼ਾਦੀ ਵਿਆਹ ਤਾਂ ਕੋਈ ਗੱਲ ਹੀ ਨਹੀਂ ਹੁੰਦੀ ਐਡੀ, ਹੋਰ ਬਹੁਤ ਵੱਡੇ ਪੱਧਰ ਦੇ ਉੱਪਰ ਜੋਕਾਂ ਲੱਗੀਆਂ ਹੋਈਆਂ ਨੇ।
ਮਤਲਬ ਇਹਨਾਂ ਨੂੰ ਪੰਜਾਬ ਦਾ ਜਿਹੜਾ ਮਤਲਬ ਉਹ ਧਾਰ ਉਹ ਚੋਈ ਜਾ ਰਹੇ ਨੇ, ਮਤਲਬ ਇਹ ਟੈਕਸ ਇਕੱਠੇ ਕਰਕੇ ਲੁੱਟਮਾਰ ਕਰਕੇ ਜੋ ਵੀ ਹੁੰਦਾ ਜਿਸ ਤਰੀਕੇ ਦੇ ਨਾਲ ਸਰਕਾਰੀ ਤੰਤਰ ਰਾਹੀਂ।
ਯਾਨੀ ਮੂੰਹ ਅੱਗੇ Bhagwant Maan ਦਾ ਕੀਤਾ ਹੋਇਆ ਤੇ ਪਿੱਛੋਂ ਫਾਇਦੇ ਜਿਹੜੇ ਆ ਉਹ ਆਪ ਲਈ ਜਾਂਦੇ ਆ, ਔਰ ਚੰਗੇ ਮਾੜੇ ਕੰਮਾਂ ਦਾ ਜਿਹੜਾ ਅਸਰ ਆ ਉਹ Bhagwant Maan ਤੇ ਪਈ ਜਾਂਦਾ।
ਹਾਂ, ਉਹ ਨਾ ਇਹਦੇ ਲੱਗਣਾ ਅਸਲ ਦੇ ਵਿੱਚ। ਸੋ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਇਹਨਾਂ ਨੂੰ ਜਾਗਣਾ ਚਾਹੀਦਾ ਪੰਜਾਬ ਵਾਲੇ ਝਾੜੂ ਵਾਲਿਆਂ ਨੂੰ ਕਿ ਠੀਕ ਹੈ ਭਾਈ ਝਾੜੂ ਮਾਰੋ, ਮਤਲਬ ਇਹ ਨਹੀਂ ਨਾ ਵੀ ਇੱਥੋਂ ਝਾੜੂ ਮਾਰ ਕੇ ਸਾਰਾ ਕੁਝ ਇਕੱਠਾ ਕਰਕੇ ਦਿੱਲੀ ਨੂੰ ਜਾ ਕੇ ਦੇਈ ਜਾਓ ਤੇ ਉੱਥੇ ਦਾ ਜਿਹੜਾ ਕੂੜਾ ਇਕੱਠਾ ਕਰਕੇ ਇੱਥੇ ਲਿਆਈ ਜਾਓ, ਇਹ ਨਾ ਨਾ ਕੰਮ ਕਰੋ। ਸੋ ਇਹ ਥੋੜ੍ਹਾ ਧਿਆਨ ਰੱਖਣਾ ਚਾਹੀਦਾ। ਬਾਕੀ ਦੇਖੋ।
ਚਲੋ ਇੱਕ ਵਾਰ ਫੇਰ ਅਸੀਂ ਆਪਣੇ ਦਰਸ਼ਕਾਂ ਨੂੰ ਕਲੀਅਰ ਕਰ ਦਿੰਦੇ ਹਾਂ, ਅਰਵਿੰਦ ਕੇਜਰੀਵਾਲ ਦੀ ਅੱਜ ਬੇਟੀ ਦੀ ਮੈਰਿਜ ਫੰਕਸ਼ਨ ਹੈ ਔਰ ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਔਰ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਅਸੀਂ ਉਹਨਾਂ ਦੀ ਮੈਰਿਜ ਦੇ ਉੱਪਰ ਵੀ ਕਿਸੇ ਤਰੀਕੇ ਦਾ ਸਵਾਲ ਜਿਹੜਾ ਉਹ ਨਹੀਂ ਚੁੱਕਣਾ ਚਾਹੁੰਦੇ। ਉਹਨਾਂ ਨੂੰ ਵਧਾਈ ਹੈ, ਉਹਨਾਂ ਦੇ ਪਰਿਵਾਰ ਨੂੰ ਵਧਾਈ ਹੈ, ਸਾਡੀ ਪੂਰੀ ਟੀਮ ਵੱਲੋਂ ਵਧਾਈ ਹੈ। ਪਰ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮੈਰਿਜ ਫੰਕਸ਼ਨ ਜਿਹੜਾ ਨਾ, ਇਹ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੁੰਦੀ ਹੈ ਨਾ ਜਿਹੜੀ, ਉਹ ਕਪੂਰਥਲਾ ਹਾਊਸ ਦੇ ਵਿੱਚ, ਉੱਥੇ ਇਹ ਮੈਰਿਜ ਫੰਕਸ਼ਨ ਹੋ ਰਿਹਾ। ਉੱਥੇ ਇਹ ਮੈਰਿਜ ਫੰਕਸ਼ਨ ਕਿਉਂ ਹੋ ਰਿਹਾ, ਸਵਾਲ ਇਹਦੇ ਤੇ ਜਿਹੜੇ ਉੱਠ ਰਹੇ ਨੇ ਕਿ ਪੰਜਾਬ ਦੇ ਰਿਸੋਰਸਸ ਦੇ ਨਾਲ ਇਹ ਸਾਰੇ ਫੰਕਸ਼ਨ ਜਿਹੜੇ ਆ ਹੋ ਰਹੇ ਆ। ਇਸ ਤੋਂ ਪਹਿਲਾਂ ਰਾਘਵ ਚੱਢਾ ਦੀ ਮੈਰਿਜ ਦਾ ਵੀ ਜਿਹੜਾ ਉਹ ਕਾਫੀ ਰੌਲਾ ਪਿਆ ਸੀ ਕਿ ਉੱਥੇ ਵੀ ਪੰਜਾਬ ਦਾ ਜਿਹੜਾ ਉਹ ਪੈਸਾ ਗਿਆ ਹੋਇਆ ਹੈਗਾ। ਔਰ ਦੂਜੇ ਪਾਸਿਓਂ ਚਰਨਜੀਤ ਸਿੰਘ ਚੰਨੀ ਦੇ ਕਹਿੰਦੇ ਕਿ ਮੁੰਡੇ ਦੇ ਵਿਆਹ ਦੇ ਪਕੌੜੇ ਤੱਕ, ਪਲੇਟਾਂ ਤੱਕ, ਪਾਣੀ ਦੀਆਂ ਬੋਤਲਾਂ ਤੱਕ ਗਿਣੀਆਂ ਗਈਆਂ ਜਾਂਚ ਜਦੋਂ ਇਹਨਾਂ ਨੇ ਚਲਾਈ ਕਿ ਕੁਝ ਨਾ ਕੁਝ ਨਿਕਲ ਆਵੇ। ਹੁਣ ਖੁਦ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਅਰਵਿੰਦ ਕੇਜਰੀਵਾਲ ਕਿਉਂ ਜਿਹੜੀ ਉੱਥੇ ਕਰ ਰਹੇ ਨੇ ਜਿਹੜਾ ਫੰਕਸ਼ਨ, ਕੀ ਉਹਨਾਂ ਨੇ ਕੋਈ ਪੈਸਾ ਦਿੱਤਾ ਹੋਊਗਾ? ਜੇ ਪੈਸਾ ਦੇਣਾ ਹੀ ਸੀ ਤਾਂ ਕਿਤੇ ਬਾਹਰ ਮੈਰਿਜ ਪੈਲੇਸ ਦੇ ਵਿੱਚ ਵੀ ਜਿਹੜਾ ਉਹ ਕੀਤਾ ਜਾ ਸਕਦਾ ਸੀ ਫੰਕਸ਼ਨ। ਤਾਂ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ, ਕਿਤੇ ਨਾ ਕਿਤੇ ਪੰਜਾਬ ਦੇ ਰਿਸੋਰਸਸ ਵਰਤੇ ਜਾ ਰਹੇ ਨੇ। ਤਾਂ ਇਹਦੇ ਤੇ ਸਵਾਲ ਜਿਹੜੇ ਉੱਠ ਰਹੇ ਨੇ ਕਿ ਪੰਜਾਬ ਦੇ ਸੀਐਮ ਦੀ ਰਿਹਾਇਸ਼ ਤੇ ਕੀ ਇਕੱਲੀ ਰਿਹਾਇਸ਼ ਵਰਤੀ ਗਈ ਹੈ? ਜੇ ਰਿਹਾਇਸ਼ ਵਰਤੀ ਗਈ ਹੈ, ਰਿਸੋਰਸਸ ਤਾਂ ਫਿਰ ਵੀ ਉੱਥੇ ਲੱਗੇ ਆ, ਪੁਲਿਸ ਲੱਗੀ ਆ, ਹੋਰ ਬਿਜਲੀ, ਹੋਰ ਲੜਪ ਬੜਾ ਕੁਝ, ਤੇ ਹੋਰ ਖਰਚਾ ਵੀ ਫਿਰ ਪੰਜਾਬ ਦਾ ਜਿਹੜਾ ਹੋਇਆ ਹੋਣਾ, ਤਕਲੀਫ ਲੋਕਾਂ ਨੂੰ ਇਹਦੀ ਹੈ। ਭੱਟੀ ਸਾਹਿਬ, ਮੈਨੂੰ ਲੱਗਦਾ ਕਿ ਕੰਮਾਂ ਨੂੰ ਲੈ ਕੇ ਤਾਂ ਲੋਕ ਇੰਨੀ ਵਿਰੋਧ ਤਾਂ ਸਰਕਾਰ ਦੀ ਕਰ ਹੀ ਨਹੀਂ ਰਹੇ, ਇਹੋ ਜਿਹੇ ਜਿਹੜੇ ਚੱਜ ਇਹ ਕਰ ਰਹੇ ਆ, ਇਹਨਾਂ ਦੇ ਕਰਕੇ ਲੋਕ ਵਿਰੋਧ ਤਾਂ ਜ਼ਿਆਦਾ ਕਰ ਰਹੇ ਆ।
ਬਿਲਕੁਲ, ਜਿਹੜੀ ਗੱਲ ਦੇਖੋ ਇਹ ਹੁੰਦਾ ਮੈਨਰ ਇੱਕ ਮੈਟਰ ਹੁੰਦੀ ਹੈ, ਇੱਕ ਮੈਨਰ ਹੁੰਦਾ। ਕਈ ਵਾਰ ਨਾ ਆਪਾਂ ਬੰਦੇ ਬਹੁਤ ਵੱਡਾ ਗਲਤੀ ਵੀ ਕਰ ਜਾਂਦੇ ਨੇ, ਪਰ ਤਰੀਕਾ ਜਿਹੜਾ ਹੁੰਦਾ ਨਾ ਉਹ ਕਲਚਰਲ, ਸੱਭਿਆਚਾਰਕ ਜਾਂ ਮਤਲਬ ਅੱਛਾ ਹੁੰਦਾ ਉਹ। ਥੋੜ੍ਹਾ ਜਿਹਾ ਇਹਨਾਂ ਨੂੰ ਤਰੀਕਾ ਨਹੀਂ ਦਿੱਲੀ ਵਾਲਿਆਂ ਨੂੰ ਆ ਰਿਹਾ ਹੈ ਕਿ ਪੰਜਾਬ ਦੀ ਜਿਹੜੀ ਸੈਂਸੀਬਿਲਿਟੀ ਹੈ ਨਾ, ਕਲਚਰਲ ਸੈਂਸੀਬਿਲਿਟੀ, ਉਹਨੂੰ ਹਰਟ ਕਰਦੇ ਨੇ। ਜਿਸ ਤਰ੍ਹਾਂ ਮਾਨ ਸਾਹਿਬ ਹੁਣ ਦੋਨੇ ਸੀਐਮ ਸੀ, ਕੇਜਰੀਵਾਲ ਵੀ ਉਦੋਂ ਸੀਐਮ ਸੀ, ਉਹਨੂੰ ਜੀਪ ਦੇ ਸਾਈਡ 'ਤੇ ਲਟਕਾ ਲਿਆ ਸੀ। ਇਹ ਚੀਜ਼ਾਂ ਮਤਲਬ ਚਾਹੇ ਉਹ ਹੋ ਸਕਦਾ ਵੀ ਭਗਵੰਤ ਸਿੰਘ ਮਾਨ ਨਾ ਕੁਛ ਕਹਿੰਦੇ ਹੋਣ, ਪਰ ਪੰਜਾਬੀ ਨੇ ਜਿਹੜੇ ਉਹ ਇਹਨਾਂ ਚੀਜ਼ਾਂ ਬਾਰੇ ਬੜੇ ਸੈਂਸਟਿਵ ਨੇ। ਇਹਨਾਂ ਨੂੰ ਇਹ ਗੱਲ ਦਾ ਮੇਰਾ ਖਿਆਲ ਹੈ ਦਿੱਲੀ ਵਾਲਿਆਂ ਨੂੰ ਪਤਾ ਨਹੀਂ ਜਾਣ ਕੇ ਕਰਦੇ ਨੇ, ਇਹ ਤਾਂ ਦਿੱਲੀ 'ਚ ਵੀ ਤਾਂ ਪੰਜਾਬੀ ਪੰਜਾਬੀ ਹੋਈ ਨੇ ਸਾਰੇ, ਪਰ ਇਹ ਕਰਦੇ ਨੇ। ਮਤਲਬ ਇਹ ਫਿਰ ਚੁੱਭਦੀ ਹੈ ਲੋਕਾਂ 'ਚੋਂ, ਚਰਚਾ ਬਣਦੀ ਹੈ ਔਰ ਉਹਦੇ ਨਾਲ ਬਦਨਾਮੀ ਹੁੰਦੀ ਹੈ। ਕੀ ਫਾਇਦਾ ਉਸ ਗੱਲ ਦਾ? ਸਾਰਾ ਜਿਹੜਾ ਇੰਨਾ ਕਰੋੜਾਂ ਰੁਪਈਆ ਮੀਡੀਆ 'ਤੇ ਖਰਚਦੇ ਨੇ ਉਹ ਖੂਹ ਖਾਤੇ 'ਚ ਪੈ ਜਾਂਦਾ, ਲੋਕਾਂ ਨੂੰ ਨਫ਼ਰਤ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਇਹਨਾਂ ਨੂੰ ਅਵੋਇਡ ਕਰਨੀ ਚਾਹੀਦੀਆਂ ਨੇ ਚੀਜ਼ਾਂ।
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਭੱਟੀ ਸਾਹਿਬ ਆਪਾਂ ਲੈ ਲੈਂਦੇ ਹਾਂ। ਮੁੱਖ ਮੰਤਰੀ Bhagwant Maan ਦਾ ਇੱਕ ਅੱਜ ਨਵਾਂ ਸ਼ਾਨਦਾਰ ਯੂ ਟਰਨ ਆਇਆ ਔਰ ਅਕਸਰ ਅਸੀਂ ਗੱਲਾਂ ਕਰਦੇ ਹਾਂ ਕਿ ਕੁਝ ਹੀ ਦਿਨ ਪਹਿਲਾਂ ਗੱਲਾਂ ਕਰਕੇ ਹਟੇ ਹਾਂ ਕਿ ਮੁੱਖ ਮੰਤਰੀ ਨੇ ਵਰਲਡ ਰਿਕਾਰਡ ਬਣਾਇਆ। ਪਿਛਲੇ ਇੱਕ ਹਫ਼ਤੇ ਦੇ ਵਿੱਚ ਮੁੱਖ ਮੰਤਰੀ Bhagwant Maan ਦਾ ਚੌਥਾ ਪੰਜਵਾਂ ਜਿਹੜਾ ਉਹ ਯੂ ਟਰਨ ਹੈ ਔਰ ਸ਼ਾਨਦਾਰ ਯੂ ਟਰਨ ਅੱਜ ਇੱਕ ਨਵਾਂ ਮਾਰਿਆ। ਵਰਲਡ ਰਿਕਾਰਡ, ਬਾਰ-ਬਾਰ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜਾ ਵਰਲਡ ਰਿਕਾਰਡ ਇਹਨਾਂ ਨੇ ਬਣਾਇਆ ਤਾਂ ਇਹ ਵਰਲਡ ਰਿਕਾਰਡ ਦੇ ਉੱਪਰ ਮੈਨੂੰ ਲੱਗਦਾ ਕਿਸੇ ਦਾ ਹੁਣ ਟੁੱਟਣਾ ਨਹੀਂ। ਔਰ ਅੱਜ ਜਿਹੜਾ ਯੂ ਟਰਨ ਮਾਰਿਆ, ਸਵੇਰੇ ਸਾਡੇ ਚੈਨਲ ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਉਹ ਖਬਰ ਜਿਹੜੀ ਆ ਦਿਖਾਈ ਗਈ ਸੀ, ਜਿਹਦੇ ਵਿੱਚ ਇਹ ਗੱਲ ਸੀਗੀ ਕਿ ਭਾਈ ਅਧਿਆਪਕ ਜਿਹੜੇ ਨੇ ਪੰਜਾਬ ਦੇ, ਉਹਨਾਂ ਨੂੰ ਜਿਹੜਾ ਹੈਗਾ ਡਿਊਟੀ ਲਾਈ ਗਈ ਆ ਕਿ ਭਾਈ ਤੁਸੀਂ ਫਸਲਾਂ ਦਾ ਸਰਵੇ ਕਰਨਾ, ਔਰ ਇਹ ਡਿਊਟੀ ਵੀ ਉਸ ਜਿਹੜੇ ਦੇ ਮਤਲਬ ਲੋਕਾਂ ਦੀ, ਅਧਿਆਪਕਾਂ ਦੀ ਲਾਈ ਗਈ ਬਾਏ ਆਰਡਰ ਕਰਕੇ ਕਿ ਜਿਹੜਾ ਜਿਹੜਾ ਹਲਕਾ ਜਿਹੜਾ ਪੈਂਦਾ, ਜਿਹੜਾ ਇਲਾਕਾ ਪੈਂਦਾ, ਉਹ ਉੱਥੋਂ ਦੇ ਜਿਹੜਾ ਹੈਗਾ ਮੰਤਰੀ ਹੈ ਉਹ ਸਿੱਖਿਆ ਮੰਤਰੀ ਹੈ, ਯਾਨੀ ਸਿੱਖਿਆ ਮੰਤਰੀ ਦੇ ਆਪਣੇ ਹਲਕੇ ਦੇ, ਆਪਣੇ ਇਲਾਕੇ ਦੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਲਾਇਆ ਗਿਆ ਕਿ ਭਾਈ ਤੁਸੀਂ ਸਰਵੇ ਕਰਨਾ ਫਸਲਾਂ ਦਾ। ਤਾਂ ਬੜਾ ਰੌਲਾ ਰੱਪਾ ਪੈ ਗਿਆ ਕਿ Bhagwant Maan ਤਾਂ ਕਹਿੰਦੇ ਸੀਗੇ ਕਿ ਭਾਈ ਹੋਰ ਕੋਈ ਅਸੀਂ ਕੰਮ ਕਰਾਵਾਂਗੇ ਨਹੀਂ ਅਧਿਆਪਕਾਂ ਤੋਂ, ਤਾਂ ਫਿਰ ਅਸੀਂ ਵੀ ਰੌਲਾ ਰੱਪਾ ਪਾਇਆ। ਤਾਂ ਹੁਣ ਇੱਕ ਸ਼ਾਨਦਾਰ ਯੂ ਟਰਨ ਉੱਤੇ ਆ ਗਿਆ। ਭੱਟੀ ਸਾਹਿਬ, ਕਿਵੇਂ ਦੇਖਦੇ ਹੋ ਯੂ ਟਰਨ ਦੀਆਂ? ਤੁਹਾਨੂੰ ਫਿਰ ਮੁਬਾਰਕਾਂ ਜੀ।
ਨਹੀਂ ਚਲੋ ਅੱਛੀ ਗੱਲ ਹੈ, ਮੈਂ ਸਮਝਦਾ। ਦੇਖੋ ਵੈਸੇ ਇਹ ਹੈਰਾਨੀ ਹੋਈ ਮੈਨੂੰ ਕਿ ਜਿਹੜਾ ਸਿੱਖਿਆ ਮੰਤਰੀ ਦੇ ਇਲਾਕੇ ਦੇ ਵਿੱਚ ਹੀ ਇੱਦਾਂ ਕਿਸੇ ਨੇ ਕਿਵੇਂ ਡਿਊਟੀ ਲਾਤੀ। ਕਈ ਵਾਰ ਇਹ ਹੁੰਦਾ ਵੀ ਸਿੱਖਿਆ ਮੰਤਰੀ ਹੋਰ ਹੁੰਦਾ, ਕਿਸੇ ਹੋਰ ਇਲਾਕੇ 'ਚ ਕੋਈ DO, ਕੋਈ BO, ਕੋਈ ਐਵੇਂ ਹੀ ਡਿਊਟੀ ਲਾ ਦਿੰਦੇ ਨੇ, ਕਈ ਵਾਰ ਉੱਪਰ ਤੱਕ ਨਹੀਂ ਵੀ ਪਤਾ ਲੱਗਦਾ। ਉਹ ਤਾਂ ਮਤਲਬ ਇਲਾਕਾ ਹੀ ਉਹਨਾਂ ਦਾ, ਤਾਂ ਗੱਲ ਬਿਲਕੁਲ ਨਹੀਂ ਸੀ ਹੋਣੀ ਚਾਹੀਦੀ ਅਸਲ ਦੇ ਵਿੱਚ। ਪਰ ਫਿਰ ਵੀ ਮੈਂ ਸਮਝਦਾ ਚਲੋ ਚੰਗੀ ਗੱਲ ਹੈ, ਇਹ 'ਤੇ ਪ੍ਰੈਸਟੀਜ ਨਹੀਂ ਬਣਾਉਣੀ ਚਾਹੀਦੀ। ਇਹ ਨਿਆਣੇ ਨੇ, ਗਲਤ ਫੈਸਲੇ ਹੋ ਜਾਂਦੇ ਨੇ, ਵਾਪਸ ਲੈਣ 'ਚ ਵੀ ਐਡੀ ਕੀ ਮਾੜੀ ਗੱਲ ਹੁੰਦੀ ਹੈ, ਕਿਉਂਕਿ ਗਰਾਊਂਡ ਲੈਵਲ ਦੇ ਉੱਪਰ ਗਵਰਨੈਂਸ ਲਗਭਗ ਜ਼ੀਰੋ ਹੈ। ਕੋਈ ਕਿਸੇ ਨੂੰ ਪੁੱਛਦਾ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਮਤਲਬ ਪਿਛਲੇ ਦਿਨੀ ਜਿਹੜੀ ਐਜੂਕੇਸ਼ਨ ਕ੍ਰਾਂਤੀ ਆਈ ਹੈ, ਆਪਾਂ ਉਹ 'ਚ ਦੇਖਿਆ ਹੀ ਹੈ ਵੀ ਉਹ ਕਿਵੇਂ ਟੋਇਲਟਾਂ ਦੇ ਬੋਰਡ ਬਣਾ ਲਏ, ਹੋਰ ਕਰ ਲਿਆ। ਮਤਲਬ ਇਹ ਕੋਈ ਨਾ ਇੱਕ ਕੋਆਰਡੀਨੇਟਿਡ ਜਿਵੇਂ ਗੌਰਮੈਂਟ ਹੁੰਦੀ ਹੈ, ਉੱਦਾਂ ਨਹੀਂ ਹੈ। ਪਰ ਚਲੋ ਗਲਤ ਫੈਸਲਾ ਕੀਤਾ ਤੁਸੀਂ, ਆਪਣੇ ਚੈਨਲ ਨੇ ਇਹ ਇੰਨਾ ਜ਼ੋਰ ਨਾਲ ਚੱਕਿਆ, ਉਹਨਾਂ ਨੇ ਸੁਣੀ ਗੱਲ, ਵਾਪਸ ਲੈ ਲਿਆ। ਸਗੋਂ ਤੁਸੀਂ ਤਾਂ ਇਹ ਤਾਂ ਮੇਰਾ ਖਿਆਲ ਇੱਕ ਕਿਸਮ ਦੇ ਨਾਲ ਬਿਨਾਂ ਤਨਖਾਹ ਤੋਂ ਤੁਸੀਂ ਸੇਵਾ ਕਰ ਰਹੇ ਹੋ ਕਿ ਜਿਹੜੇ ਗਲਤ ਫੈਸਲੇ ਨੇ ਉਹਨਾਂ ਤੱਕ ਪਹੁੰਚ ਜਾਂਦੇ ਨੇ, ਅਦਰਵਾਈਜ਼ ਤਾਂ ਪਤਾ ਹੀ ਨਹੀਂ ਸੀ ਲੱਗਣਾ। ਔਰ ਲੋਕਾਂ ਦੇ ਵਿੱਚ ਕਿੰਨੀ ਬਦਨਾਮੀ ਜਾਂ ਕਿੰਨਾ ਨੁਕਸਾਨ ਹੁੰਦਾ ਇਹੋ ਜਿਹੇ ਫੈਸਲਿਆਂ ਦਾ। ਸੋ ਇਹ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਰਿਕਗਨਾਈਜ਼ ਕਰਨਾ ਚਾਹੀਦਾ ਇੱਦਾਂ ਦੇ ਚੈਨਲਸ ਨੂੰ ਕਿ ਜਿਹੜੇ ਤੁਹਾਡੇ ਫੈਸਲੇ ਗਲਤ ਤੁਹਾਨੂੰ ਦੱਸਦੇ ਨੇ, ਤੇ ਇਹ ਪਹਿਲਾਂ ਪੁੱਛ ਹੀ ਲਿਆ ਕਰਨਗੇ ਭਾਈ ਜੇ ਤੁਹਾਡੇ ਕੋਲ ਆਇਆ ਤਾਂ ਅਸੀਂ ਗਲਤ ਫੈਸਲਾ ਕੋਈ ਕਰ ਤਾਂ ਨਹੀਂ ਰਹੇ ਕਿਤੇ ਹੋਰ। ਮੇਰਾ ਖਿਆਲ ਹੈ ਅੱਗੇ ਵੀ ਜਿਹੜੀ ਤੁਸੀਂ ਗੱਲ ਕਰਨ ਜਾ ਰਹੇ ਹੋ ਫਰੀਦਕੋਟ ਯੂਨੀਵਰਸਿਟੀ ਦੀ, ਉਹ ਵੀ ਲਗਭਗ ਇੱਦਾਂ ਦੀ ਹੋਈ, ਉਹ ਵੀ ਮੇਰਾ ਖਿਆਲ ਫੈਸਲਾ ਵਾਪਸ ਲੈ ਲੈਣਗੇ ਜਿਹੜਾ ਆਪਾਂ ਡਿਸਕਸ ਕਰਾਂਗੇ।
ਬਿਲਕੁਲ, ਉਹ ਤੇ ਆਪਾਂ ਗੱਲ ਕਰ ਹੀ ਲੈਂਦੇ ਹਾਂ ਕਿ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਦੇ ਕਰੀਬੀਆਂ ਨੂੰ ਇੱਥੇ ਪੋਸਟਿੰਗਾਂ। ਚਲੋ ਇਹ ਕੋਈ ਨਵੀਂ ਗੱਲ ਨਹੀਂ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਮੈਂ ਸਵੇਰ ਦੇ ਪ੍ਰੋਗਰਾਮ 'ਚ ਵੀ ਗੱਲ ਕਰਕੇ ਹਟਿਆ ਕਿ ਦਿੱਲੀ ਵਾਲੇ ਆਪਣੇ ਕਰੀਬੀਆਂ ਨੂੰ ਇੱਥੇ ਪੋਸਟਿੰਗਾਂ ਦੇ ਰਹੇ ਆ। ਹੁਣ ਕਹਿੰਦੇ ਕਿ ਜਿਹੜਾ ਦਿੱਲੀ ਵਾਲਾ, ਮਾਫ ਕਰਨਾ, ਜਿਹੜਾ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਜਿਹੜੀ ਫਰੀਦਕੋਟ ਤੋਂ ਹੈ, ਉਹਦੇ ਜਿਹੜੇ ਵਾਈਸ ਚਾਂਸਲਰ ਨੇ ਉਹ ਜਿਹੜੇ ਲਾਏ ਗਏ ਆ, ਇਹਨਾਂ ਦੇ ਬੜੇ ਕਰੀਬੀ ਨੇ ਡਾਕਟਰ ਰਜੀਵ ਸੂਦ, arvind kejriwal ਸਾਹਿਬ ਦੇ ਬੜੇ ਕਰੀਬੀ ਹੈ ਔਰ ਕਹਿੰਦੇ ਕਿ ਉਹ ਹੁਣ ਇੱਥੇ ਤਕੜੇ ਗੁੱਲ ਖਿਲਾ ਰਹੇ ਆ, ਇੱਥੇ ਬੜੀ ਧੱਕੇਸ਼ਾਹੀ ਕਰ ਰਹੇ ਆ। ਕੀ ਕੁਝ ਧੱਕੇਸ਼ਾਹੀ ਦੀ ਗੱਲ ਸਾਹਮਣੇ ਆ ਰਹੀ ਹੈ, ਕੀ ਕੀ ਕੁਝ ਗੁੱਲ ਇੱਥੇ ਖਿਲਾਏ ਜਾ ਰਹੇ ਉਹਨਾਂ ਦੇ ਵੱਲੋਂ?
ਦੇਖੋ, ਆਪਣੇ ਇੱਕ ਤਾਂ ਮਾਨਕ ਗੋਇਲ ਜੀ ਨੇ, ਦੋ ਤਿੰਨ ਇਹ ਬੰਦੇ ਬਹੁਤ ਐਕਟਿਵਿਸਟ ਨੇ ਜਿਹੜੇ, ਮੇਰਾ ਖਿਆਲ ਹੈ ਕੇਜਰੀਵਾਲ ਸਾਹਿਬ ਨੂੰ ਤਾਂ ਉਹਨਾਂ ਨੂੰ ਬਿਲਕੁਲ ਨਾਲ ਰੱਖਣਾ ਚਾਹੀਦਾ, ਕਿਉਂਕਿ ਜਿਹੜਾ ਇਨਫੋਰਮੇਸ਼ਨ ਐਕਟ ਆਇਆ ਸੀ, ਜਿਹੜਾ ਮਤਲਬ ਰਾਈਟ ਟੂ ਇਨਫੋਰਮੇਸ਼ਨ RIT ਜਿਹਨੂੰ ਕਹਿੰਦੇ ਨੇ, ਉਹਦੇ 'ਚ ਲੋਕ ਬੜੀ ਇਨਫੋਰਮੇਸ਼ਨ ਇਕੱਠੀ ਕਰਦੇ ਨੇ। ਉਹਨਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਉੱਥੇ ਜਿਹੜੇ ਕੰਟਰੈਕਟ ਯੂਨੀਅਨ ਦੇ ਕੋਈ ਲੀਡਰ ਹੈਗੇ ਨੇ ਮਿਸਟਰ ਅਰੋੜਾ, ਸ਼ਾਇਦ ਅਸ਼ੋਕ ਅਰੋੜਾ ਹੈ ਉਹਨਾਂ ਦਾ ਨਾਮ, ਮੈਨੂੰ ਐਗਜ਼ੈਕਟਲੀ ਨਹੀਂ ਯਾਦ। ਉਹਨਾਂ ਨੇ ਮਤਲਬ ਇਹਨਾਂ ਦੇ ਜਿਹੜੇ ਗਲਤ ਕਾਰਵਾਈਆਂ ਕਰਦੇ ਹੋਣਗੇ, ਘਪਲੇਬਾਜ਼ੀਆਂ ਜਾਂ ਹੋਰ ਉੱਦਾਂ ਦੀਆਂ ਕੱਢ ਕੇ ਲਿਆਂਦੀਆਂ। ਉਹਨਾਂ ਦੀ ਇੱਕ ਤਾਂ ਬਦਲੀ ਚੱਕ ਕੇ ਮਾਰੀ ਇਹੋ ਜਿਹੀ ਜਗ੍ਹਾ ਤੇ ਜਿੱਥੇ ਉਹ ਪੋਸਟ ਹੈ ਨਹੀਂ ਉਹਨਾਂ ਵਾਲੀ ਵੈਸੇ, ਜਿੱਥੇ ਬਦਲੀ ਕੀਤੀ ਗਈ ਹੈ। ਦੂਜਾ ਜਿਹੜਾ, ਹਾਂ, ਵਿਕਾਸ।
ਵਿਕਾਸ ਅਰੋੜਾ ਉਹਨਾਂ ਦਾ ਨਾਮ, ਵਿਕਾਸ ਅਰੋੜਾ।
ਦੂਜਾ ਉਹਨਾਂ ਨੇ ਜਿਹੜੀ ਕਮਾਲ ਦੀ ਗੱਲ ਕਰੀ ਕਿ ਮੇਰਾ ਖਿਆਲ ਹੈ ਕੋਈ ਮੂਰਖ ਹੀ ਕਰ ਸਕਦਾ ਇੱਦਾਂ ਦੀ ਗੱਲ, ਕਿ ਤੁਹਾਡਾ ਮੁਲਾਜ਼ਮ ਹੈ, ਤੁਸੀਂ ਉਹਦੀ ਬਦਲੀ ਉੱਥੋਂ ਕਰਤੀ ਹੈ, ਜਿਹੜਾ ਮੇਨ ਕੈਂਪਸ ਹੈ ਉਹ 'ਚ ਉਹਦੀ ਐਂਟਰੀ ਬੈਨ ਕਰਤੀ। ਮਤਲਬ ਇੱਕ ਬੰਦਾ ਸਰਵਿਸ ਕਰ ਰਿਹਾ ਹੈ, ਤੁਸੀਂ ਉਹਦੀ ਐਂਟਰੀ, ਕੋਈ ਕ੍ਰਿਮੀਨਲ ਥੋੜ੍ਹੀ ਆ ਉਹ ਵੀ ਤੁਸੀਂ ਇਸ ਤਰ੍ਹਾਂ ਬੈਨ ਕਰ ਸਕਦੇ ਹੋ। ਸੋ ਇਹ ਥੋੜ੍ਹਾ ਬਹੁਤ ਮੇਰਾ ਖਿਆਲ ਹੈ ਇੱਕ ਬੇਸਿਕ ਡੀਸੈਂਸੀ ਹੁੰਦੀ ਹੈ ਜਿਹੜੀ ਇਹ ਲੈਕ ਕਰਦੇ ਨੇ। ਪਹਿਲਾਂ ਵੀ ਜਦੋਂ ਉੱਥੇ ਆਪਣੇ ਮੇਰਾ ਖਿਆਲ ਹੈ ਜੌੜੇ ਮਾਜਰਾ ਸਾਹਿਬ ਗਏ ਸੀ ਮੰਤਰੀ, ਉਹਨਾਂ ਨੇ ਉੱਥੇ ਵਾਈਸ ਚਾਂਸਲਰ ਨੂੰ ਲੰਬਾ ਹੀ ਪਾ ਲਿਆ ਸੀ ਬਿਸਤਰੇ ਦੇ ਉੱਪਰ ਤੇ ਉਹ ਵਿਚਾਰੇ ਰਿਜ਼ਾਈਨ ਕਰ ਗਏ ਸੀ, ਤਕੜੇ ਸੋਸ਼ਲ ਵਰਕਰ।
ਰਾਜ ਬਹਾਦਰ ਜੀ ਸੀਗੇ।
ਉਹ ਤੋਂ ਬਾਅਦ ਇਹ ਲੱਗੇ ਨੇ ਮੇਰਾ ਖਿਆਲ ਹੈ ਰਾਜੀਵ ਸੂਦ ਜੀ। ਪਰ ਇਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਇਹ ਗੱਲ ਦਾ ਕਿ basic human rights, basic courtesies ਹੁੰਦੀਆਂ ਨੇ ਕਿ ਤੁਹਾਡਾ ਮੁਲਾਜ਼ਮ ਹੈ, ਤੁਹਾਡੇ ਮੁਲਾਜ਼ਮਾਂ ਦੀ ਇੱਕ ਯੂਨੀਅਨ ਦਾ ਉਹ ਪ੍ਰਧਾਨ ਹੈ। ਜੇ ਤੁਹਾਡੇ ਉਹਦੇ ਨਾਲ ਮਤਭੇਦ ਵੀ ਨੇ ਜਾਂ ਤੁਹਾਨੂੰ ਕੋਈ ਡਿਸਪਲਿਨ ਦੀ ਸਮੱਸਿਆ ਵੀ ਆਉਂਦੀ ਹੈ ਤਾਂ ਉਹਦੇ ਬੜੇ ਤਰੀਕੇ ਨੇ, ਕੋਈ ਐਸੀ ਕੋਈ ਇੱਦਾਂ ਦੀ ਥੋੜ੍ਹਾ ਗੱਲ ਹੁੰਦੀ ਹੈ। ਸਾਰੀ ਦੁਨੀਆ ਡਿਸਪਲਿਨਾਈਜ਼ ਕਰਦੀ ਹੈ ਮੁਲਾਜ਼ਮਾਂ ਨੂੰ, ਉਹਨਾਂ 'ਚ ਕਈ ਵਾਰ ਪ੍ਰੋਬਲਮਸ ਹੁੰਦੀਆਂ ਵੀ ਨੇ। ਵੀ ਤੁਸੀਂ ਇੱਦਾਂ ਅੰਨ੍ਹਿਆਂ ਦੀ ਤਰ੍ਹਾਂ ਉਹਦੀ ਬਦਲੀ ਕਰ ਰਹੇ ਹੋ, ਉੱਥੇ ਪੋਸਟ ਹੀ ਨਹੀਂ, ਉਹਦਾ ਕੰਮ ਹੀ ਕੋਈ ਨਹੀਂ, ਤਾਂ ਉਹਨੂੰ ਤੁਸੀਂ ਉਹਨੂੰ ਮੌਜ ਕਰਤੀ, ਉੱਥੇ ਬੈਠੂਗਾ ਉਹ। ਦੂਜਾ ਇੱਥੇ ਵੀ ਐਂਟਰੀ ਬੈਨ ਕਰਤੀ, ਇਹਦਾ ਮਤਲਬ ਇਹ ਵੀ ਆਰਾਮ ਨਾਲ ਮੌਜਾਂ ਜਿੱਥੇ ਮਰਜ਼ੀ ਕਰਦਾ ਫਿਰੇ, ਮਤਲਬ ਕਿੱਦਾਂ ਦਾ ਐਡਮਿਨਿਸਟ੍ਰੇਸ਼ਨ ਹੈ ਇਹ? ਸੋ ਇਹ ਵੀ ਮੇਰਾ ਖਿਆਲ ਹੈ ਇਹਨਾਂ ਨੂੰ ਰੋਪੜ ਡਿਸਟ੍ਰਿਕਟ ਦੀ ਫੋਲੋ ਕਰਦੇ ਹੋਏ ਐਗਜ਼ਾਮਪਲ ਨਾ ਇਹ ਵਾਪਸ ਲੈ ਲੈਣਾ ਚਾਹੀਦਾ ਹੈ ਤੇ ਉਹਦਾ ਜਿੰਨਾ ਜੋ ਜਿਹੜੀਆਂ ਵੀ ਸਮੱਸਿਆਵਾਂ ਨੇ ਉਹਨਾਂ ਨੂੰ ਬੈਠ ਕੇ ਹੱਲ ਕਰਨ ਉੱਥੇ ਉਸ ਤਰੀਕੇ ਦੇ ਨਾਲ। ਪਰ ਪਤਾ ਨਹੀਂ ਇਹ ਛੋਟੀ ਛੋਟੀਆਂ ਗੱਲਾਂ ਦੇ ਨਾਲ ਹੀ ਆਪਣਾ ਵੱਡਾ ਡੈਮੇਜ ਕਰਾ ਰਹੀ ਹੈ Aam Aadmi Party, ਔਰ ਕਰਵਾ ਲਿਆ ਬਹੁਤ ਸਾਰਾ। ਦੇਖੋ ਥਾਂ ਥਾਂ ਪਿੰਡਾਂ ਦੇ ਵਿੱਚ ਹੁਣ ਕਿਸਾਨ ਤਾਂ ਘੇਰਨੇ ਹੀ ਲੱਗ ਗਏ ਨੇ, ਔਰ ਉਹਦੇ 'ਚ ਠੀਕ ਹੈ ਮੈਂ ਦੇਖਿਆ ਕਈ MLA ਵਿਚਾਰੇ ਬੜੇ ਨਹਾ ਧੋ ਕੇ ਨਵੇਂ ਕੱਪੜੇ ਪਾਏ ਹੁੰਦੇ ਨੇ ਵਿਚਾਰਿਆਂ ਨੇ, ਬੜੀ ਟੌਰ ਜਿਹੀ ਵਾਲੇ, ਤੇ ਉਹ ਉੱਥੇ ਜਾ ਕੇ ਬੇਇੱਜ਼ਤੀ ਹੋ ਜਾਂਦੀ ਹੈ ਫਿਰ ਉਸ ਤਰੀਕੇ ਦੇ ਨਾਲ। ਸੋ ਇਹਨਾਂ ਨੂੰ ਕੋਈ ਮੇਰਾ ਖਿਆਲ ਇੱਕ ਵਾਰ ਤੁਹਾਨੂੰ ਯਾਦ ਹੈ ਜਦੋਂ ਪਹਿਲਾਂ ਪਹਿਲਾਂ ਹੀ ਗੌਰਮੈਂਟ ਬਣੀ ਸੀ, ਕੇਜਰੀਵਾਲ ਸਾਹਿਬ ਨੇ ਇੱਕ MLA ਦੀ ਮੀਟਿੰਗ ਕਰੀ ਸੀ ਬੜੀ,
ਸ਼ੁਰੂਆਤੀ ਚ, ਸ਼ੁਰੂਆਤ ਦੂਜੇ ਤੀਜੇ ਦਿਨ ਹੀ ਮੇਰੇ ਖਿਆਲ ਚ
ਹਾਂ ਕਿ ਜੋ ਹਾਂ ਕੱਟੜ ਇਮਾਨਦਾਰੀ ਦਾ ਉਹਦੇ 'ਚ ਮੇਰਾ ਖਿਆਲ ਹੈ ਪਾਠ ਕੀਤਾ ਗਿਆ ਸੀਗਾ।
ਪਾਠ ਪੜ੍ਹਾਇਆ।
ਹਾਂ, ਇਹ ਤਮੀਜ਼ ਦਾ ਪਾਠ ਵੀ ਪੜ੍ਹਾ ਦੇਣ ਕਿ ਪਬਲਿਕ ਨਾਲ ਜਿਹੜਾ ਕਿਸ ਤਰ੍ਹਾਂ ਤਮੀਜ਼ ਨਾਲ ਪੇਸ਼ ਆਉਣਾ ਹੈ, ਮੁਲਾਜ਼ਮਾਂ ਨਾਲ, ਕਿਸਾਨਾਂ ਨਾਲ, ਇਹ ਖੁਦ ਵੀ ਸਿੱਖ ਲੈਣ ਤੇ ਉਹਨਾਂ ਨੂੰ ਵੀ ਦੱਸ ਦੇਣ ਤਾਂ ਚੰਗਾ ਹੋਊਗਾ। 27 ਦੇ ਵਿੱਚ ਉਹਦਾ ਫਾਇਦਾ ਹੋਊਗਾ ਇਹਨਾਂ ਨੂੰ, ਨਹੀਂ ਤਾਂ ਫਿਰ ਰਿਜ਼ਲਟ ਸਾਹਮਣੇ ਹੀ ਨੇ ਆਪਣੇ।
ਬਿਲਕੁਲ ਬਿਲਕੁਲ। ਚਲੋ ਭੱਟੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, thank you, thank you, ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਡਾਕਟਰ ਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।